ਕੱਢੇ, ਉਹ ਕਿਹੜਾ ਉਹੀ ਕੱਢੇ ਨੇ।
ਹਾਂ ਹਾਂ, ਉਹੀ ਕੀ ਦੇਖ।
ਉਹੀ ਤਾਂ ਗੱਲ ਹੈ, ਕਿਸੇ ਗੱਲ ਨਾਲੇ ਕੱਢੇ ਨੇ ਕੱਪੜੇ ਉਹਨੇ ਵੀ।
ਨਹੀਂ ਗੱਲ ਨਹੀਂ ਬਈ, ਬਹੁਤ ਟਾਈਮ ਹੋ ਗਿਆ ਇਹਨਾਂ ਦਾ।
ਕੋਈ ਨਹੀਂ ਜੀ, ਫਿਰ ਮੈਚ ਤਾਂ ਹੁਣ 4 ਮਿੰਟਾਂ 'ਚ ਫਾਈਨਲ ਹੋ ਜੂ।
ਹਾਂ, ਇੱਕੋ ਇੱਕੋ ਜਿਹੀ ਮਰਜ਼ੀ ਹੁਣ ਇਹ ਤਾਂ ਉਹ ਗੱਲ ਆ ਵੀ ਹੁਣ ਭਾਈ ਮੈਂ ਨਹੀਂ
ਆਪਣੇ ਵਾਲਾ ਜਿੱਤਿਆ ਹੋਈ ਸਮਝ।
ਓਏ ਯਾਰ, ਜਾਨ ਤਾਂ ਮੁੰਡੇ 'ਚ ਦੋਨਾਂ 'ਚ ਵੱਧ ਆ, ਆਪਣੇ ਜਾਨ ਤਾਂ ਵੱਧ ਹੈ,
ਲੜਦਾ ਕਿ ਨਹੀਂ ਵੱਧ ਹੈ।
ਉਹ ਦੋ ਨੇ।
ਪਰ ਦਓ ਨਹੀਂ ਉਹਦੇ ਕੋਲੇ, ਦਓ
ਤੂੰ ਵਗ ਜਾ।
ਇਹ ਕਦੇ ਖੇਡੀ ਨਹੀਂ
ਉਹਦੇ ਕੋਲੇ ਹੈਗੇ।
ਇਹਦਾ ਕਬੱਡੀ ਕਰਕੇ ਲੱਤ ਨਹੀਂ ਫੜਿਆ ਜਾਂਦਾ, ਜੇ ਲੱਤ ਫੜੇ ਜਾਂਦੀ ਫੇਰ ਤਾਂ ਉਹ ਕਦੋਂ ਦਾ
ਹਾਂ, ਲੱਤ ਨਹੀਂ। ਹਾਂ,
ਗੱਲ ਇਹ ਤਾਂ ਕੌਡੀ ਖੇਡਦਾ ਜਿਹੜਾ ਉਹ ਕਦੇ ਨਹੀਂ
ਸਿੱਟਣ ਦਾ।
ਚੁੱਪ ਕਰੋ, ਚੁੱਪ ਕਰੋ,
ਬਹੁਤ ਹੈ ਕਿ ਨਹੀਂ। ਹਾਂ ਹਾਂ,
ਲੋਰ ਵਾਸਤੇ ਦੇਖ ਲੈ।
ਅਗਲਾ ਕਹਿੰਦਾ 2 ਮਿੰਟ ਹੋਰ ਹੋ ਲੈ ਕੇ ਨਹੀਂ, ਕੌਡੀ ਫੜਾ ਕੇ ਦੇਖੇ
ਪਿੱਛੇ ਨੂੰ ਬੇਅੰਤ,
ਵੀ। ਉਹ ਹੁਣ ਵਿਚਾਰਾ ਉਹ ਨਹੀਂ ਕਰ ਸਕਦਾ ਕਿ ਨਹੀਂ ਕਰ ਸਕਦਾ। ਉਹ ਕਹਿੰਦਾ ਵੀ ਪਹਿਲਾਂ ਉੱਪਰ ਨੂੰ ਕੀ
ਉੱਪਰ ਨੂੰ, ਉੱਪਰ ਨੂੰ। ਉਹ ਬੇਅੰਤ ਸ਼ਾਬਾਸ਼,
ਸ਼ਾਬਾਸ਼। ਬਹੁਤ ਦੇਰ ਦਾ ਕੰਮ ਚੱਲਿਆ। ਹਾਂ, ਐਸੇ ਕਿ ਹਾਂ ਹਾਂ
ਕਬੱਡੀ ਫੜਨਾ ਛੱਡਣਾ, ਫੜਨਾ ਛੱਡਣਾ।
ਹਾਂ
ਉਹ ਕਰ ਲੈਂਦਾ ਬੂਠਾ ਹੋ ਗਿਆ।
ਕਦਾ
ਹੈ।
ਹੱਥ ਵੀ ਵੱਡੇ ਨੇ ਇਹਦੇ।
ਹੈ।
ਨਾ ਬੰਦੇ ਦਾ ਚੱਕਣ ਵਾਲਾ ਨਹੀਂ ਹੁੰਦਾ, ਕੰਮ ਹੈ।
ਹੋਰ ਬਹੁਤ ਔਖਾ ਬਈ, ਬਹੁਤ ਔਖਾ। ਕੱਖ ਚ ਕਿਹੜਾ ਕੱਢੂ ਕੱਪੜੀ ਇਹ ਤਾਂ ਹੀ ਤਾਂ ਕਹਿੰਦਾ ਬਈ ਤਕੜਾ ਇਹਨੂੰ ਲੜਾਏ ਦਿਓ ਹੁਣ ਇਹਦਾ ਵਿਚਾਰਾ।
ਬਸ ਹੁਣ ਤਾਂ 4 ਮਿੰਟਾਂ ਹੋ ਜਾਣਗੇ।
ਹਾਂ ਹਾਂ, ਜੇ ਕਿਸੇ ਦੇ ਹੋਰ ਹਿੰਮਤ ਆ ਤਾਂ ਉਹ ਇਹਨਾਂ ਨਾਲ ਦੇਖ ਲੂ, ਇਹਨਾਂ ਨੂੰ ਉਹ ਦੇਖ ਲੂ ਵੀ ਹਿੰਮਤ ਦੋਵਾਂ ਨਾਲ।
ਹਾਂ, 4 ਮਿੰਟ ਵੀ ਕੱਟ ਗਿਆ ਮੈਨੂੰ ਹੋਰ ਲੈ ਪਿੰਡ 'ਚ ਹੀ ਰਹਿ ਗਏ।
ਹਾਂ, ਇਹ ਨਾ ਇਹ ਤਾਂ ਯਾਰ ਕਦੇ ਉਮੀਦ ਨਹੀਂ ਭਰਿਆ। ਹਾਂ, ਉਹ ਤੇਰੀ
ਹੱਥ ਸਦਕੇ ਚੱਕ ਲਾ, ਟੇਢਾ ਕਰ। ਲਾ ਲਿਆ ਡੰਡਾ, ਲਾ ਲਿਆ ਡੰਡਾ,
ਮੰਗੇ ਮੰਗੇ ਨਾਲ
ਲਾ ਲਿਆ ਡੰਡਾ, ਡੰਡਾ ਡੰਡਾ ਡੰਡਾ।
ਮੁੱਦਾ ਲੱਗਣਾ। ਤਾੜੀ ਮਾਰ ਦੋ। ਹਾਂ ਇਹ ਹਾਂ ਹੈ ਹਾਂ,
ਲਾਊਗਾ, ਲਾਊਗਾ, ਢੂਹੀ ਵੀ ਲਾਊਗਾ, ਡਰਦੇ ਕਿਉਂ?
ਉਹੀ ਤਾਂ ਕਦੇ ਹੁਣ
ਲਾਊਗਾ।
ਆਊਗਾ, ਦਮ ਲੈ ਲਾਂਗੇ।
ਹਾਂ ਜੀ ਹਾਂ, 2 ਮਿੰਟ ਬਾਕੀ ਰਹਿ ਗਏ ਬਸ।
ਪਤਾ ਲੱਗਦਾ ਕਿ ਨਹੀਂ। ਕਹਿੰਦਾ 2 ਮਿੰਟ ਤੂੰ ਕੱਢ ਕੇ।
ਨਾ ਉਹ ਫਿਰ ਲਾਏ ਦੋ।
ਹਾਂ,
ਟਾਈਮ ਲਾਇਆ ਹੋਇਆ ਜੀ, ਟਾਈਮ ਬੰਨਿਆ ਹੋਇਆ ਨਾ, ਟਾਈਮ ਬੰਨ ਕੇ ਚਲਾਇਆ ਕੰਮ ਫਿਰ ਤਾਂ।
ਪਾਪਾ, ਬਲੌਗ ਬਣਾ ਰਹੇ ਹੋ? ਹੈ?
ਹੁਣ ਤਾਂ ਉਹ ਮਾਰੂਗਾ ਹੁਣ ਤਾਂ।
ਮੈਨੂੰ ਪਤਾ ਇਹ ਬਲੌਗ ਬਣਾ।
ਵਿਆਹ ਭਰਿਆ
ਉਹ ਖੇਤ ਤੇ ਉਹ ਕਿਹੜਾ ਵਿਆਹ ਨਹੀਂ ਹੋਏ।
ਵਿਆਹ ਤਾਂ
ਗੱਲ ਤਾਂ ਇੰਨਾ ਟਾਈਮ ਲਾਉਣਾ ਬਹੁਤ ਔਖਾ ਹੈ।
ਹਾਂ,
ਵਾਜੇ ਵਾਲਾ ਵਾਂਗੂ ਲੱਤ ਵੱਜ।
ਉਹ ਛੱਡੋ ਇਹਦਾ ਕੋਈ ਤਾਂ ਤੂੰ ਆ ਜਾ ਵੀ ਕੱਪੜੇ ਮਜੇ।
ਕੀ ਛੱਡੋ
ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ, ਇੰਨਾ ਜ਼ੋਰ ਲੱਗ ਰਿਹਾ ਮੁੰਡਿਆਂ ਦਾ।
ਚਲੋ ਜੇਤੂ ਹੈ ਵੀ ਭਾਈ ਫਿਰ
ਵਾਹ ਵੀ ਵਾਹ, ਸ਼ਾਬਾਸ਼। ਕੋਈ ਨਾ, ਕੋਈ ਨਾ ਬਾਈ, ਕੋਈ ਨਾ।
ਟਾਈਮ ਹੋ ਗਿਆ ਭਾਈ,
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਟਾਈਮ ਹੋ ਗਿਆ ਭਾਈ ਦੋ ਇੱਕ
ਤਾਂ ਕਹਿੰਦਾ ਬੇਇੱਜ਼ਤੀ ਆ ਸਾਡੀ, ਬੂਟ ਕਿਉਂ ਵੜਦਾ ਤੂੰ, ਇੱਥੇ ਖੜ ਜਾ।
ਹਾਂ ਅਗਲੇ ਦਾ
ਲਾਹੌਰ ਇਹਦੇ ਸਿਰ ਤੇ ਖਾਂਦੇ ਨੇ ਉਹ। ਹੋਰ ਹੁਣ ਇਹਦੇ ਸਿਰ ਤੇ ਖਾਂਦੇ ਨੇ। ਬੌਲਾ ਹੋ ਰਿਹਾ। ਗੋਡੇ ਦਾ।
ਉਹ ਫਿਰ ਉਹ ਕਿਹਾ ਵੀ ਉਹੀ ਦਾ।
ਹਾਂ ਹਾਂ, ਹੋ ਗਿਆ।
ਹੋ ਜਾਣਾ।
ਹੋਰ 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 ਗੱਲ ਉਹੀ ਹੈ।
ਦੋਨਾਂ ਨੂੰ ਹੱਥ ਪਾ ਲਾ।
ਪਾ ਕੇ ਲੱਗ ਗਿਆ ਲੱਗ।
ਕਿਉਂ? ਦੋਨਾਂ ਨੂੰ ਹੱਥ ਪਾ ਕੇ ਚੱਕ ਕੇ ਉੱਪਰ ਦੀ ਮਾਰੂ। ਮਾਰੂ ਕਿ ਮੈਨੂੰ ਜਦੋਂ ਉਹਦੇ ਪੈਰੇ ਨਾ ਲੱਗੇ ਥੱਲੇ, ਜੇ ਦੂਜੇ ਹੱਥ ਨੂੰ ਲੱਤ ਨੂੰ ਵੀ ਫੜ ਲੇ, ਚੱਕ ਕੇ ਪੁੱਠਾ ਆਏ ਆ ਵੀ ਉਹ ਜ਼ਿਆਦਾ ਜ਼ੋਰ ਲਾਉਂਦਾ ਨਹੀਂ, ਉਹਦਾ ਬੰਦੇ ਦਾ ਉਹ ਹੈ, ਜੇ ਕਬੱਡੀ ਦਾ ਖਿਡਾਰੀ ਆ ਉਹ, ਫਰਕ ਤਾਂ ਹੈਗਾ ਹੈ। ਸਾਰੇ ਆਪਣੇ ਨੇ।
ਇਹ ਵੀ ਆਪਣੇ।
ਕੋਲੇ ਆਹੀ ਸੀ ਕੱਲਾ ਹੀ ਪਹਿਲਾਂ ਕਿ ਕੋਲ
ਹਟਾਏ ਵੇ ਉੱਪਰ।
50 ਦੀ ਤਾੜੀ।
ਭਾਈ ਕਿਹੜੀ ਲਗਾਓ,
ਦੋ ਹੀ।
इनका मान सम्मान करो जिसकी जो सकता है। करो भाई शाबाश।